ਹੜ੍ਹ ਪੀੜਤਾਂ ਦੀ ਮਦਦ ਦੇ ਲਈ ਆਮ ਆਦਮੀ ਪਾਰਟੀ ਅੱਗੇ ਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੌਰੇ ਤੇ ਸੀ, ਜਿਸ ਕਾਰਨ ਉਹ ਆਪਣਾ ਧਿਆਨ ਨਹੀਂ ਰੱਖ ਸਕੇ, ਕਿਉਂਕਿ ਦਿਨ ਰਾਤ ਮਿਹਨਤ ਕੀਤੀ ਹੈ, ਇਸ ਕਰਕੇ ਉਹਨਾਂ ਨੇ ਆਪਣਾ ਧਿਆਨ ਨਹੀਂ ਰੱਖਿਆ, ਉਹ ਤਾਂ ਬਿਮਾਰ ਹੋ ਗਏ ਨੇ।
ਇੱਕ ਦਿਨ ਗਏ ਨੇ, ਵੱਧ ਤੋਂ ਵੱਧ ਦੋ ਦਿਨ ਗਏ ਨੇ, ਕਿਹੜਾ ਉਹਨਾਂ ਨੇ ਕੀ ਕਰਤਾ ਇਸ ਤਰ੍ਹਾਂ ਦਾ ਵੀ ਉਹਨਾਂ ਨੂੰ ਬਿਮਾਰੀ ਪੈ ਗਈ? ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਸਿਰਫ ਡਰਾਮਾ। ਇੱਕ ਰੁਪਈਆ ਪੰਜਾਬ ਦੇ ਲੋਕਾਂ ਨੂੰ ਦਿੱਤਾ? ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ, ਅਰੋੜਾ ਸਾਹਿਬ, ਤੁਹਾਨੂੰ ਚਲੋ ਕੋਈ ਪ੍ਰਧਾਨ ਬਣਾਇਆ ਪਾਰਟੀ ਨੇ, ਕੀ ਕੀ ਦਿੱਤਾ ਤੁਸੀਂ ਪੰਜਾਬ ਨੂੰ, ਮੈਨੂੰ ਦੱਸੋ। ਇੱਕ ਹਮਦਰਦੀ ਦੇ ਤੌਰ ਤੇ ਸਾਡੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੇ ਪੰਜ ਕਰੋੜ ਦਾ ਰਾਹਤ ਪੈਕੇਜ ਦਿੱਤਾ, ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਪੰਜ ਕਰੋੜ ਰੁਪਏ ਦਿੱਤਾ। ਉਸ ਤੋਂ ਇਲਾਵਾ ਸਾਡੀ ਕੇਂਦਰ ਦੀ ਜਿਹੜੀ ਟੀਮ ਆ, ਉਹ ਸਰਵੇ ਤੋਂ ਬਾਅਦ ਜਿਹੜਾ ਸਾਰਾ ਉਹ ਅਸੀਂ ਸਾਰਾ ਕੁਝ ਦੇਵਾਂਗੇ ਪੰਜਾਬ ਨੂੰ। ਤੁਸੀਂ ਕੀ ਦਿੱਤਾ ਹੈ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਪੰਜਾਬ ਦੇ ਵਿੱਚ ਸਰਕਾਰ ਤੁਹਾਡੀ ਹੈ, ਡਰਾਮਾ ਨਾ ਕਰੋ। ਪੰਜਾਬ ਬੜੀ ਸੀਰੀਅਸ ਕੰਡੀਸ਼ਨ ਦੇ ਵਿੱਚ ਪੰਜਾਬ ਜੂਝ ਰਿਹਾ, ਘਰਾਂ ਦੇ ਘਰ ਖਤਮ ਹੋ ਗਏ, ਕਈ ਮੌਤਾਂ ਹੋ ਗਈਆਂ, ਤੀਹ ਦੇ ਕਰੀਬ ਮੌਤਾਂ ਹੋ ਗਈਆਂ। ਡਰਾਮੇਬਾਜ਼ੀ ਨਾ ਕਰੋ ਭਗਵੰਤ ਮਾਨ ਸਾਹਿਬ, ਇਹ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਇਹ ਡਰਾਮਾ ਨਹੀਂ ਹੈ, ਇਹ ਪੰਜਾਬ ਦੇ ਲੋਕ ਅੱਜ ਮਰ ਰਹੇ ਨੇ, ਉਹਨਾਂ ਦੇ ਘਰ ਤਬਾਹ ਹੋ ਗਏ, ਫਸਲਾਂ ਰੁੜ ਗਈਆਂ। ਤੁਸੀਂ ਮੁਰਗੀ ਮਰਨ ਦੇ ਪੈਸੇ ਦਿੰਦੇ ਸੀ, ਤੁਸੀਂ ਬੱਕਰੀ ਮਰਨ ਦੇ ਪੈਸੇ ਦਿੰਦੇ ਸੀ, ਕਿੱਥੇ ਅੱਜ ਉਹ ਤੁਹਾਡੀਆਂ ਗੱਲਾਂ? ਕੌਣ ਪੁੱਛੇਗਾ ਤੁਹਾਨੂੰ? ਅੱਜ ਤੁਸੀਂ ਫੋਰਟੀ ਹਸਪੀਟਲ 'ਚ ਪੈ ਕੇ ਆਪਣਾ ਉਧਰ ਆਪਣਾ ਟਾਈਮ ਪਾਸ ਕਰ ਰਹੇ ਹੋ, ਇਹ ਨਾ ਕਰੋ। ਪੰਜਾਬ ਤਰਸ ਰਿਹਾ, ਤਰਸਯੋਗ ਹਾਲਤ ਹੈ ਪੰਜਾਬ ਦੀ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਨਾਲ ਖੜੀ ਹੈ, ਅਸੀਂ ਇਹਨਾਂ ਨੂੰ ਨਹੀਂ ਉਡੀਕਣਾ, ਅਸੀਂ ਆਪਣਾ ਕੰਮ ਕਰ ਰਹੇ ਹਾਂ ਔਰ ਲਗਾਤਾਰ ਬੜੇ ਵਧੀਆ ਤਰੀਕੇ ਨਾਲ ਅਸੀਂ ਲੱਗੇ ਹੋਏ ਹਾਂ। ਅਸੀਂ ਭਗਵੰਤ ਮਾਨ ਨੂੰ ਜੇ ਦੇਖੀਏ ਤਾਂ ਪੰਜਾਬ ਤਾਂ ਖਤਮ ਹੋ ਜਾਊਗਾ, ਜੇ ਅਸੀਂ ਦੇਖੀਏ ਪੰਜਾਬ 'ਚ ਭਗਵੰਤ ਮਾਨ ਦੀ ਆਪ ਦਾ ਸਰਕਾਰ ਹੈ, ਅਸੀਂ ਤਾਂ ਖਤਮ ਹੋ ਜਾਵਾਂਗੇ। ਬਿਲਕੁਲ ਨਹੀਂ, ਅਸੀਂ ਪੰਜਾਬ ਨਾਲ ਡਟ ਕੇ ਖੜੇ ਹਾਂ। ਐਨ ਡੀ ਆਰ ਐਫ ਦੀ ਟੀਮ ਨੂੰ ਮੋਦੀ ਜੀ ਨੇ ਪਹਿਲਾਂ ਹੀ ਗਿਆਰਾਂ ਹਜ਼ਾਰ ਕਰੋੜ ਦਾ ਵਿਸ਼ੇਸ਼ ਪੈਕੇਜ ਦੇ ਕੇ ਭੇਜਿਆ ਹੋਇਆ, ਗਿਆਰਾਂ ਹਜ਼ਾਰ ਕਰੋੜ ਦਾ। ਇਹਨਾਂ ਨੂੰ ਕੀ ਪਤਾ ਹੈ? ਇਹ ਤਾਂ ਗੱਲਾਂ ਕਰਦੇ ਨੇ, ਗੱਲਾਂ ਨਹੀਂ ਅਸੀਂ ਕਰਦੇ, ਅਸੀਂ ਕੰਮ ਕਰਦੇ ਹਾਂ। ਸਾਰੇ ਯਤਨ ਨੇ ਸਾਡੇ ਕੋਲ, ਅਸੀਂ ਕਰਨਾ ਜਾਣਦੇ ਹਾਂ। ਅਸੀਂ ਇਹਨਾਂ ਤੋਂ ਸਲਾਹ ਨਹੀਂ ਲੈਣੀ, ਨਾ ਅਸੀਂ ਇਹਨਾਂ ਤੋਂ ਸ਼ਾਬਾ ਸ਼ਾਬਾ ਕਰਵਾਉਣੀ ਹੈ। ਸਾਨੂੰ ਕੀ ਹੈ, ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਹਾਂ। ਅਸੀਂ ਸਿਆਸਤ ਕਰਨੀ ਹੈ, ਅਸੀਂ ਪੰਜਾਬ ਦੀ ਰਾਜਨੀਤੀ ਸੁਧਾਰ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਆਈ ਹੈ। ਗਿਆਰਾਂ ਹਜ਼ਾਰ ਕਰੋੜ ਦਾ ਪੈਕੇਜ, ਜਿਹਦੇ ਵਿੱਚ ਦਸ ਹਜ਼ਾਰ ਬੰਦਿਆਂ ਨੂੰ ਸੇਫ ਕੱਢਿਆ ਐਨ ਡੀ ਆਰ ਐਫ ਦੀ ਟੀਮ ਨੇ, ਸੇਫ ਘਰਾਂ 'ਚੋਂ ਬਚਾ ਕੇ ਸੁਰੱਖਿਅਤ ਥਾਵਾਂ ਤੇ ਲੈ ਕੇ ਆਂਦਾ। ਦੂਜੇ ਪਾਸੇ ਤੁਸੀਂ ਸਭ ਜਾਣਦੇ ਹੋ
ਕੀ ਕਾਰਨ ਬਣਿਆ ਜੀ ਅੱਜ ਇੰਨਾ ਪੰਜਾਬ ਦੇ ਵਿੱਚ ਹੜ੍ਹ ਆ ਚੁੱਕਾ?
ਮੈਂ ਦੱਸ ਰਿਹਾ ਜੀ, ਇੱਕ ਤਾਂ ਮਾਈਨਿੰਗ ਤਾਂ ਜ਼ਰੂਰੀ ਹੈ ਨਾ, ਮਾਈਨਿੰਗ ਤਾਂ ਹੋਈ ਹੋਈ ਹੈ, ਮਾਈਨਿੰਗ ਦੱਬ ਕੇ ਹੋਈ ਹੈ, ਵਿਸ਼ੇਸ਼ ਕਾਰਨ ਤਾਂ ਇਹਦਾ,
ਕਿਉਂਕਿ ਉਹਨਾਂ ਨੇ ਤਾਂ ਕਿਹਾ ਸੀ ਨਾ ਜੀ ਵੀ ਸੈਸ਼ਨ ਦੇ ਵਿੱਚ ਕਿ ਹੁਣ ਤਾਂ ਸਾਰੇ ਪੁਖਤਾ ਪ੍ਰਬੰਧ ਕਰ ਦਿੱਤੇ ਨੇ, ਹੁਣ ਨਹੀਂ ਕੋਈ ਐਦਾਂ ਦੀ ਆਫਤ ਆਏਗੀ।
ਤੁਹਾਡੇ ਸਾਹਮਣੇ ਹੈ ਜੀ, ਕਿਹੜਾ ਪੁਖਤਾ? ਲੁਧਿਆਣੇ ਤੱਕ ਤਾਂ ਪਾਣੀ ਆ ਗਿਆ, ਅੰਮ੍ਰਿਤਸਰ ਤੋਂ ਚੱਲਿਆ ਤਰਨਤਾਰਨ ਬਾਰਡਰ ਏਰੀਆ ਤੋਂ, ਫਾਜ਼ਿਲਕਾ ਸਾਈਡ ਤੋਂ, ਇੱਥੇ ਤੱਕ ਤਾਂ ਲੁਧਿਆਣੇ ਤੱਕ ਤਾਂ ਆ ਗਿਆ, ਉਧਰ ਪਟਿਆਲੇ ਵਾਲਾ ਬੰਨ ਟੁੱਟ ਗਿਆ। ਕਿਹੜੇ ਪੁਖਤਾ ਪ੍ਰਬੰਧ ਨੇ ਦੱਸੋ? ਉਹਨਾਂ ਦੇ ਪਠਾਨ ਮਾਜਰਾ ਐਮ ਐਲ ਏ ਨੇ ਕਹਿੰਦਾ ਮੈਂ ਛੱਡਤੀ, ਕਹਿੰਦਾ ਮੈਂ ਪਾਰਟੀ ਛੱਡਤੀ। ਤੁਹਾਡੇ ਸਾਹਮਣੇ ਹੈ ਸਾਰਾ ਕੁਝ। ਉਹ ਕਹਿੰਦਾ ਵੀ ਮੈਨੂੰ ਸੁਣਨੀ ਦੇ ਜਿਹੜਾ ਕ੍ਰਿਸ਼ਨ ਕੁਮਾਰ ਹੈ, ਸੈਕਟਰੀ ਹੈ ਜਿਹੜਾ ਇਹਨਾਂ ਦਾ, ਕੇਜਰੀਵਾਲ ਨਹੀਂ ਸੁਣਨ ਦਿੰਦਾ ਸਾਡੀ, ਕੋਈ ਸੁਣਵਾਈ ਨਹੀਂ, ਮੰਤਰੀਆਂ ਦੀ ਕੋਈ ਸੁਣਵਾਈ ਨਹੀਂ, ਐਮ ਐਲ ਏ ਦੀ ਕੋਈ ਸੁਣਵਾਈ ਨਹੀਂ, ਅਸੀਂ ਤਾਂ ਅਸਤੀਫਾ ਦੇਣ ਨੂੰ ਤਿਆਰ ਹੈ। ਦੂਜੇ ਦਿਨ ਉੱਤੇ ਰੇਡ ਕਰਤੀ। ਇਹ ਗੱਲਾਂ ਨੇ ਤੁਹਾਡੇ ਸਾਹਮਣੇ ਹੀ ਆ, ਸਾਰਾ ਕੁਝ ਨਿਕਲ ਕੇ ਆਉਣਾ। ਉਹਨਾਂ ਦੇ ਇੱਕ ਐਮ ਐਲ ਏ ਨੇ ਕੁਲਵੰਤ ਉੱਥੋਂ ਘਨੌਰ ਤੋਂ ਸ਼ਾਇਦ ਵਿਧਾਇਕ ਨੇ ਕੁਲਵੰਤ, ਉਹ ਆਪਣੇ ਦੇਵਮਾਨ, ਉਹਨਾਂ ਨੇ ਵੀ ਬਗਾਵਤ ਸ਼ੁਰੂ ਕਰਤੀ। ਸਾਰਾ ਕੁਝ ਸਾਹਮਣੇ ਆ ਜਾਣਾ, ਥੋੜਾ ਰੁਕੋ, ਵੇਟ ਐਂਡ ਵਾਚ। ਲੋਕਾਂ ਨੇ, ਇਹਨਾਂ ਦੇ ਆਪਣੇ ਬੰਦਿਆਂ ਨੇ, ਐਮ ਐਲ ਏ ਨੇ, ਜਿੱਤੇ ਹੋਏ ਜਿਹੜੇ ਐਮ ਐਲ ਏ ਨੇ, ਉਹਨਾਂ ਨੇ ਦੇਖਣਾ ਪਸੰਦ ਕਰਨਾ ਆਮ ਆਦਮੀ ਪਾਰਟੀ।
ਅੱਜ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ ਜਦ ਕਿ
ਬਿਲਕੁਲ ਖੜਨ ਦੀ ਲੋੜ ਹੈ ਜੀ। ਕਿਹੜਾ ਬੰਦਾ ਇਹਨਾਂ ਦਾ ਗਿਆ ਮੈਨੂੰ ਦੱਸੋ ਸੀ? ਇਹਨਾਂ ਨੂੰ ਵਾੜਦੇ ਨਹੀਂ ਲੋਕ, ਕਹਿੰਦੇ ਬਿਲਕੁਲ ਨਹੀਂ, ਤੁਸੀਂ ਫੋਟੋ ਸ਼ੂਟ ਕਰਵਾਉਣ ਆਉਂਦੇ ਹੋ ਜਾਕਟਾਂ ਜਿਹੀਆਂ ਪਾ ਕੇ। ਉਹ ਫੋਟੋ ਸ਼ੂਟ ਕਰਵਾਉਣ ਆਏ ਨੇ, ਕੇਜਰੀਵਾਲ ਫੋਟੋ ਸ਼ੂਟ ਕਰਵਾ ਕੇ ਚਲੇ ਗਏ। ਹੋਰ ਕੀ ਕੀਤਾ ਇਹਨਾਂ ਨੇ? ਮੈਂ ਤਾਂ ਮੇਰਾ ਤਾਂ ਇਹੀ ਸਵਾਲ ਹੈ ਜੀ। ਅਸੀਂ ਦੇਖੋ, ਇਹ Interview ਦਾ ਮੇਨ ਮਕਸਦ ਇਹੀ ਹੈ, ਮੇਰੇ ਤਾਂ ਬੇਨਤੀ ਹੈ ਸਾਰੇ ਪੰਜਾਬ ਦੀ ਜਿੰਨੇ ਵੀ ਸੰਸਥਾਵਾਂ ਨੇ, ਜਿਹੜੇ ਵੀ ਭਲਾ ਕਰਨਾ ਚਾਹੁੰਦੇ ਨੇ, ਉਹ ਸਾਰੇ ਆਪਾਂ ਪੰਜਾਬ ਦੇ ਨਾਲ ਅੱਜ ਇਕਜੁੱਟ ਹੋ ਕੇ ਉਹਨਾਂ ਦੇ ਨਾਲ ਖੜ੍ਹ ਜਾਈਏ। ਜਿਨ੍ਹਾਂ ਦੇ ਘਰ ਖਤਮ ਹੋਏ ਨੇ ਉਹਨਾਂ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ, ਜਿਨ੍ਹਾਂ ਦੀਆਂ ਫਸਲਾਂ ਖਤਮ ਹੋਈਆਂ ਉਹਨਾਂ ਨਾਲ ਖੜ੍ਹਨ ਦੀ ਜ਼ਰੂਰਤ ਹੈ, ਕਿਸਾਨਾਂ ਨਾਲ ਖੜ੍ਹਨ ਦੀ ਜ਼ਰੂਰਤ ਹੈ। ਆਓ ਆਪਾਂ ਤਕੜੇ ਹੋ ਕੇ ਇਹ ਆਪਦਾ ਨੂੰ ਤਾਂ ਪਰੇ ਕਰਨਾ ਹੀ ਕਰਨਾ। ਜਿਹੜੀ ਆਮ ਆਦਮੀ ਪਾਰਟੀ ਸਰਕਾਰ, ਇਹ ਆਪਦਾ ਪੰਜਾਬ 'ਤੇ, ਇਹ ਗ੍ਰਹਿਣ ਲੱਗਿਆ ਪੰਜਾਬ 'ਤੇ, ਇਹ ਗ੍ਰਹਿਣ ਨੂੰ ਪਰੇ ਕਰ ਦਈਏ ਤਾਂ ਸਾਡਾ ਬਚਾਓ ਹੋਣਾ। ਜ਼ਿੰਦਗੀ ਤਾਂ ਆਪਾਂ ਨੇ ਅੱਗੇ ਵੀ ਜੀਣੀ ਹੈ ਨਾ, ਇਹਨਾਂ ਤੋਂ ਬਚਾਉਣਾ ਜ਼ਰੂਰੀ ਹੈ ਪੰਜਾਬ ਨੂੰ। ਇਹ ਲੁੱਟਣ ਆਏ ਨੇ ਅਹਿਮਦ ਸ਼ਾਹ ਅਬਦਾਲੀ ਵਾਂਗ, ਇਹ ਅਬਦਾਲੀ ਤੋਂ ਬਦਲਣ ਦੀ ਜ਼ਰੂਰਤ ਹੈ। ਅਹਿਮਦ ਸ਼ਾਹ ਅਬਦਾਲੀ ਹੈ ਭਗਵੰਤ ਮਾਨ, ਕੇਜਰੀਵਾਲ, ਮਨੀਸ਼ ਸਿਸੋਦੀਆ, ਇਹਨਾਂ ਤੋਂ ਬਚਣ ਦੀ ਜ਼ਰੂਰਤ ਹੈ।
ਅੱਜ ਕਿਸਾਨਾਂ ਦੀਆਂ ਫਸਲਾਂ ਵੀ ਕਾਫੀ ਖਰਾਬ ਹੋ ਚੁੱਕੀਆਂ ਨੇ ਜੀ, ਉੱਥੇ ਲਗਾਤਾਰ ਹੁਣ ਕਹਿ ਰਹੇ ਨੇ ਕਿ ਵੀ ਮੁਆਵਜ਼ਾ ਵੀ ਦਿੱਤਾ ਜਾਵੇ, ਜਦ ਕਿ ਪਿਛਲਾ ਮੁਆਵਜ਼ਾ ਵੀ ਖੜਾ ਹੈ।
ਕੁਛ ਵੀ ਨਹੀਂ ਦੇਣਾ ਇਹਨਾਂ ਨੇ, ਇਹਨਾਂ ਦੇ ਪੱਲੇ ਕੁਛ ਨਹੀਂ। ਇਹਨਾਂ ਦੇ ਪੱਲੇ ਜਿਹੜਾ ਹੁੰਦਾ ਉਹ ਆਪਣੇ ਪ੍ਰਚਾਰ ਤੇ ਲਾ ਦਿੰਦੇ ਨੇ। ਕੇਜਰੀਵਾਲ ਜੋ ਕਹਿੰਦਾ ਉਹ 'ਤੇ ਕਦੇ ਉਹਨੂੰ ਜਹਾਜ਼ ਲੈਤਾ, ਕਦੇ ਕੁਛ ਕਰਤਾ, ਕਦੇ ਪ੍ਰਚਾਰ 'ਚ ਪੈਸੇ ਲਾਤੇ। ਹੁਣ
ਤੁਸੀਂ ਜਹਾਜ਼ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਮੈਂ ਤਾਂ ਆਪਣਾ ਹੈਲੀਕਾਪਟਰ ਲੋਕਾਂ ਨੂੰ ਦੇਤਾ, ਹੁਣ ਲੋਕਾਂ ਦੇ ਹਵਾਲੇ ਆ।
ਹਾਂ ਦਿੱਤਾ ਸੀਗਾ, ਉਹ ਵਿਚਾਰੇ ਜਿਹਨਾਂ ਦੇ ਘਰਾਂ ਤੇ ਤਰਪਾਲਾਂ ਸੀ ਉਹ ਵੀ ਉੱਡ ਗਈਆਂ। ਉਹ ਰਾਸ਼ਨ ਉੱਪਰੋਂ ਸਿੱਟਦੇ ਸੀਗੇ, ਸਾਰਾ ਰਾਸ਼ਨ ਕਦੇ ਪਾਣੀ 'ਚ ਗੰਦ 'ਚ। ਸਭ ਜਾਣਦੇ ਨੇ ਡਰਾਮੇਬਾਜ਼ੀ, ਲੋਕ ਪਾਗਲ ਨਹੀਂ ਹੈ, ਪੜ੍ਹੇ ਲਿਖਿਆ ਜ਼ਮਾਨਾ ਹੈ, ਪੰਜਾਬ ਬਹੁਤ ਅੱਛੀ ਪੋਜੀਸ਼ਨ 'ਤੇ ਹੈ ਪੰਜਾਬ, ਇਸ ਤਰ੍ਹਾਂ ਦੀ ਗੱਲ ਨਹੀਂ। ਪੰਜਾਬ ਦੇ ਲੋਕ ਜਾਣਦੇ ਨੇ ਵੀ ਡਰਾਮੇਬਾਜ਼ ਨੇ। ਅੱਜ ਜਹਾਜ਼ ਦੇਤਾ ਜਿਹਦੀ ਲੋੜ ਹੀ ਨਹੀਂ, ਕਿਹੜੀ ਜਾਨ ਬਚਾਈ ਜਹਾਜ਼ ਨੇ?
ਕਿਹਦੇ ਤੱਕ ਸਹੀ ਪਹੁੰਚ ਕੀਤੀ ਹੈ ਜਹਾਜ਼ ਨੇ?
ਇੱਕ Video ਕਲਿੱਪ ਵੀ ਵਾਇਰਲ ਹੋਈ ਆ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਵਰਕਰ ਹੀ ਹੈ ਜਿਹੜੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਗਲ ਲਾ ਕੇ ਰੋਂਦੇ ਨੇ।
ਡਰਾਮੇਬਾਜ਼ੀ, ਸਿਰਫ ਡਰਾਮਾ ਹੈ ਇਹਨਾਂ ਕੋਲ। ਉਹ ਤੁਸੀਂ ਸੁਣਿਆ ਮਨੀਸ਼ ਸਿਸੋਦੀਆ ਦਾ ਬਿਆਨ, ਸ਼ਾਮ ਦਾਮ ਦੰਡ ਪੇ?
ਬਿਲਕੁਲ।
ਸੁਣਿਆ? ਉਹ ਕਰਦੇ ਨੇ, ਡਰਾਮਾ ਕਰਨਾ ਸ਼ੁਰੂ ਕੀਤਾ ਹੋਇਆ। ਉਹਨੂੰ ਪਤਾ ਬਾਰਾਂ ਤੇਰਾਂ ਮਹੀਨੇ ਸਾਡੇ ਰਹਿ ਗਏ ਸਰਕਾਰ ਦੇ, ਬਸ ਡਰਾਮਾ ਹੁਣ ਹੋਰ ਕੁਛ ਵੀ ਨਹੀਂ ਨਾ ਪੱਲੇ, ਬਸ ਡਰਾਮੇਬਾਜ਼ੀ ਹੈ। ਬੰਦੇ ਇਹਨਾਂ ਨੇ ਹਾਇਰ ਕੀਤੇ ਹੋਏ ਨੇ, ਆਪਣੇ ਹੀ ਬੰਦੇ ਨੇ ਇਹਨਾਂ ਦੇ। ਉਹ ਦੇਖਿਆ ਤੁਸੀਂ ਲੇਡੀ ਵਾਲ, ਤੁਸੀਂ ਉਹ ਦੱਸ ਰਹੇ ਹੋ ਗੱਲ ਮੈਨੂੰ, ਸੋਸ਼ਲ ਮੀਡੀਆ ਤੇ ਕੀ ਇਹਨਾਂ ਦਾ ਜਲੂਸ ਨਿਕਲਿਆ।